ਜੀ ਬਾਈ ਜੀ ਮਾਝੇ ਤੋਂ ਆਏ ਆ ਜੀ।
ਹਾਂਜੀ ਹਾਂਜੀ ਸੁੱਖਾ ਮੱਗਾ ਜੀ।
ਕੀ ਨਾਮ ਸੀ? ਸੁੱਖਾ ਮੱਘਾ। ਸ਼ੀਲੂ ਨਾਲ ਟੱਕਰ ਹੋਈ ਇਹਨਾਂ ਦੀ ਬਾਈ ਜੀ ਨਾਲ, ਪਰ ਬਾਈ ਜੀ ਵੀ ਅੰਨਾ ਜ਼ੋਰ ਹੈ।
ਹਾਂਜੀ
ਮਾਝੇ ਵਾਲੇ ਮਾਝੇ ਵਾਲੇ ਐਵੇਂ ਨਹੀਂ ਕਰਾਉਂਦੇ।
ਹਾਂਜੀ।
ਬਾਈ ਜੀ, ਅੱਜ ਨਿਊਜ਼ੀਲੈਂਡ ਕਿਉਂ ਨਹੀਂ ਗਏ?
ਨਿਊਜ਼ੀਲੈਂਡ ਉਸਤਾਦ ਚਲੋ ਉਦਾਂ ਹੀ ਵੈਸੇ ਹੀ ਦੋ ਵਾਰੀ ਉੱਥੇ ਇੰਜਰੀ ਜਿਹੀ ਆਈ ਤਾਂ ਕਰਕੇ, ਬਾਕੀ ਕਿਸਮਤ ਹੁੰਦੀ ਤੁਹਾਨੂੰ ਪਤਾ ਅੱਜ ਕੱਲ੍ਹ ਜਿੱਥੇ ਖੇਡਣਾ ਦਾਣਾ ਪਾਣੀ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਕੈਨੇਡਾ ਨਹੀਂ ਖੇਡੇ ਅੱਜ? ਕੈਨੇਡਾ ਵੀ ਨਹੀਂ।
ਮੈਂ ਯੂਰਪ ਗਿਆ ਸੀ।
ਅੱਛਾ, ਯੂਰਪ ਖੇਡੇ ਸੀ।
ਹਾਂਜੀ ਹਾਂਜੀ।
ਕਿਵੇਂ ਰਿਹਾ ਬਾਈ ਜੀ ਯੂਰਪ ਦਾ ਸੀਜ਼ਨ?
ਬਹੁਤ ਵਧੀਆ, ਬਹੁਤ ਵਧੀਆ ਰਿਹਾ ਉਸਤਾਦ, ਚੈਂਪੀਅਨ ਰਹੀ ਟੀਮ।
ਅੱਛਾ ਜੀ, ਤੇ ਬਾਬੇ ਦੀ ਜਗ੍ਹਾ ਤੇ ਖੇਡ ਕੇ ਅੱਜ ਕਿਵੇਂ ਲੱਗ ਰਿਹਾ?
ਮੈਂ ਕਹਿੰਦਾ
ਕਿੰਨਵਾਂ ਮੈਚ ਹੈ ਬਾਅਦ ਜੀ?
ਹੁਣ ਆਪਣਾ ਪਹਿਲਾ ਹੀ ਹੈ ਜੀ ਦੂਜੇ ਰਾਊਂਡ ਦਾ।
ਅੱਛਾ, ਪਹਿਲਾ ਹਜੇ।
ਹਾਂਜੀ ਹਾਂਜੀ, ਦੂਜੇ ਰਾਊਂਡ ਦਾ।
ਅੱਛਾ, ਦੂਜੇ ਰਾਊਂਡ 'ਚ ਆਇਆ ਜੀ। ਹੋਰ ਆਪਣੇ ਨਾਲ ਮਾਝੇ ਵੱਲੋਂ ਕੌਣ ਆਇਆ ਜੀ?
ਹਾਂਜੀ ਹਾਂਜੀ। ਆਪਾਂ ਰਾਜਾ ਪੱਧਰੀ ਆਇਆ ਵਾ ਤੇ ਇੱਥੇ ਹੀ ਨਾ ਉਸਤਾਦ।
ਰਾਜਾ ਪੱਧਰੀ ਬਾਈ ਜੀ ਕਿੱਥੇ ਹੈ ਜੀ? ਅੱਛਾ ਜੀ, ਉਹ ਖੜੇ ਬਾਈ।
ਹਰਪਾਲ ਆਇਆ ਕੱਲ੍ਹ ਵਾਲਾ ਮੁੰਡਾ।
ਭਾਲ ਆਇਆ ਕੱਲ੍ਹ ਵਾਲਾ।
ਹਾਂਜੀ ਹਾਂਜੀ, ਖਡੂਰ ਸਾਹਿਬ ਵੀ ਆਏ ਸਾਰੇ।
ਤੇ ਬਾਈ ਜੀ, ਆਪਾਂ YouTube Channel ਬਣਾਇਆ ਤੇ ਕੁਝ ਬੋਲ ਦਿਓ ਦੋ ਸ਼ਬਦ।
Billa Johal. ਠੀਕ ਠੀਕ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਰ ਨੇ ਚੈਨਲ ਬਣਾਇਆ ਤੇ ਸਬਸਕ੍ਰਾਈਬ ਕਰੋ ਤੇ ਲਾਈਕ ਵੀ ਕਰੋ, ਕਮੈਂਟ ਕਰੋ ਤੇ ਸਪੋਰਟ ਕਰੋ ਜੀ।
ਹਾਂਜੀ ਹਾਂਜੀ, ਮਿਲ ਕੇ ਬਹੁਤ ਵਧੀਆ ਲੱਗਿਆ ਬਾਈ ਜੀ ਤੁਹਾਡੇ ਨਾਲ।
thank you ਜੀ।